ਸਾਥੀਓ, ਅੱਜ ਤੁਹਾਨੂੰ ਆਪਾਂ ਦੱਸਣ ਜਾ ਰਹੇ ਹਾਂ ਕਿ ਬਾਦਲਾਂ ਨੇ ਕਿਸ ਤਰੀਕੇ ਦੇ ਨਾਲ ਪੱਲਣਪੁਰ ਮੁੱਲਾਂਪੁਰ ਦੇ ਨੇੜੇ ਲੋਕ ਹਿੱਤਾਂ ਦੇ ਉਲਟ ਜਾ ਕੇ ਬੜਾ ਵੱਡਾ ਮਹਿਲਨੁਮਾ ਮੈਟਰੋ ਈਕੋ ਸਿਟੀ ਰਿਜ਼ੋਰਟ ਜਿਹੜਾ ਉਹ ਖੜਾ ਕੀਤਾ ਹੈ। ਕੰਢੀ ਏਰੀਏ ਦੇ ਕਿਸਾਨਾਂ ਦੇ ਲਈ, ਜਿਨ੍ਹਾਂ ਦੀ ਜ਼ਮੀਨ ਜੰਗਲਾਤ ਦੇ ਵਿੱਚ ਆਉਂਦੀ ਹੈ, ਉਹਨਾਂ ਦੇ ਲਈ ਇੱਕ ਈਕੋ ਟੂਰਿਜ਼ਮ ਪਾਲਿਸੀ ਪੰਜਾਬ ਸਰਕਾਰ ਨੇ ਬਣਾਈ ਸੀ ਤਾਂ ਕਿ ਉਹ ਵੱਧ ਤੋਂ ਵੱਧ 2.5 ਏਕੜ ਦੇ ਵਿੱਚ ਆਪਣੇ ਛੋਟੇ-ਛੋਟੇ ਰਿਜ਼ੋਰਟ ਬਣਾ ਕੇ ਆਪਣੀ ਆਰਥਿਕ ਸਥਿਤੀ ਦੇ ਵਿੱਚ ਸੁਧਾਰ ਕਰ ਸਕਣ। ਪਰ ਬਾਦਲਾਂ ਨੇ ਉਹ ਛੋਟੇ ਕਿਸਾਨਾਂ ਦੇ ਲਈ ਛੋਟੇ-ਛੋਟੇ ਰਿਜ਼ੋਰਟ ਬਣਾ ਕੇ ਦੇਣ ਦੀ ਬਜਾਏ ਇੱਕ ਆਪਣਾ ਬੜਾ ਵੱਡਾ 20 ਏਕੜ ਦਾ ਰਿਜ਼ੋਰਟ ਜਿਹੜਾ ਇਸ ਪਾਲਿਸੀ ਨੂੰ ਵਾਇਲੇਟ ਕਰਕੇ ਉੱਥੇ ਬਣਾਇਆ। ਇਸ ਤੋਂ ਬਿਨਾਂ ਜਿਹੜੀ ਪਰਮਿਸ਼ਨ ਲੈਣ ਦੇ ਲਈ ਗਵਰਨਮੈਂਟ ਆਫ ਇੰਡੀਆ ਨੂੰ ਫਾਈਲ ਭੇਜੀ ਗਈ ਇਸ ਜੰਗਲਾਤ ਏਰੀਏ ਦੇ ਵਿੱਚ ਰਿਜ਼ੋਰਟ ਬਣਾਉਣ ਦੇ ਲਈ, ਉਹਦੇ ਵਿੱਚ ਇਹ ਲਿਖ ਕੇ ਭੇਜਿਆ ਗਿਆ ਕਿ ਜਿਹੜੀ ਜ਼ਮੀਨ ਹੈ ਇਹ ਪੱਧਰੀ ਖੇਤੀਬਾੜੀ ਵਾਲੀ ਜ਼ਮੀਨ ਹੈ, ਜਦ ਕਿ ਕਾਗਜ਼ ਦੱਸਦੇ ਨੇ ਕਿ ਇੱਥੇ ਬਾਗ ਲੱਗਿਆ ਹੋਇਆ ਸੀ, ਕਿੰਨੂ ਦਾ ਬਾਗ, ਤੇ ਉਹਨਾਂ ਦਰਖਤਾਂ ਨੂੰ ਕੱਟ ਕੇ ਇੱਥੇ ਜਿਹੜਾ ਰਿਜ਼ੋਰਟ ਹੈ ਉਹ ਬਣਾਇਆ ਗਿਆ। ਇਸ ਤੋਂ ਬਿਨਾਂ ਪੰਜਾਬ ਸਰਕਾਰ ਦੀ ਈਕੋ ਟੂਰਿਜ਼ਮ ਪਾਲਿਸੀ ਦੇ ਮੁਤਾਬਕ ਈਕੋ ਟੂਰਿਜ਼ਮ ਪ੍ਰੋਜੈਕਟ ਸਿਰਫ ਤੇ ਸਿਰਫ ਵਪਾਰਕ ਹਿੱਤਾਂ ਦੇ ਲਈ ਨਹੀਂ ਬਣਾਇਆ ਜਾ ਸਕਦਾ। ਈਕੋ ਫਰੈਂਡਲੀ ਇਮਾਰਤਾਂ ਬਣਾਉਣ ਦੀ ਲੋੜ ਇਸ ਪਾਲਿਸੀ ਦੇ ਮੁਤਾਬਕ ਹੈ। ਪਰ ਬਾਦਲਾਂ ਨੇ ਓਬਰਾਏ ਗਰੁੱਪ ਦੇ ਨਾਲ ਮਿਲ ਕੇ ਇੱਕ ਕਮਰਸ਼ੀਅਲ ਪ੍ਰੋਜੈਕਟ ਬਣਾਇਆ ਤੇ ਜਿਹੜੀਆਂ ਇਮਾਰਤਾਂ ਉਹ ਵੀ ਪੱਥਰ ਦੀ ਵਰਤੋਂ ਕਰਕੇ, ਕੰਕਰੀਟ ਦੀ ਵਰਤੋਂ ਕਰਕੇ ਈਕੋ ਫਰੈਂਡਲੀ ਇਮਾਰਤਾਂ ਦੀ ਉਸਾਰੀ ਨਹੀਂ ਕੀਤੀ। ਕਾਨੂੰਨ ਦੇ ਮੁਤਾਬਕ ਜੋ ਰਿਜ਼ਰਵ ਫੋਰੈਸਟ ਜ਼ਮੀਨ ਦੇ ਬਦਲੇ ਦੇ ਵਿੱਚ ਬਾਦਲਾਂ ਨੂੰ ਬਰਾਬਰ ਦੀ ਨਾਨ ਫੋਰੈਸਟ ਲੈਂਡ ਦੇਣ ਦੀ ਜ਼ਰੂਰਤ ਸੀਗੀ, ਉਹ ਲੈਂਡ ਪੱਲਣਪੁਰ ਵਾਲੀ ਲੈਂਡ ਦੇ ਬਦਲੇ ਦੇ ਵਿੱਚ ਪਠਾਨਕੋਟ ਦੇ ਵਿੱਚ ਜਾ ਕੇ ਦਿੱਤੀ ਗਈ, ਜਿਸ ਦੀ ਕਿ ਵੈਲਿਊ ਪੱਲਣਪੁਰ ਵਾਲੀ ਲੈਂਡ ਦੇ ਨਾਲੋਂ ਬਹੁਤ ਹੀ ਜ਼ਿਆਦਾ ਘੱਟ ਹੈ। ਇਸ ਤਰ੍ਹਾਂ ਇਹਨਾਂ ਨੇ ਕੰਢੀ ਏਰੀਏ ਦੇ ਛੋਟੇ ਕਿਸਾਨਾਂ ਦੇ ਹਿੱਤਾਂ ਦੇ ਉਲਟ ਜਾ ਕੇ, ਇਸ ਇਲਾਕੇ ਦੇ ਹਿੱਤਾਂ ਦੇ ਉਲਟ ਜਾ ਕੇ ਆਪਣੇ ਹਿੱਤ ਦੇ ਵਿੱਚ ਇਹ ਮਹਿਲਨੁਮਾ ਈਕੋ ਰਿਜ਼ੋਰਟ ਦੀ ਉਸਾਰੀ ਕੀਤੀ ਹੈ। ਧੰਨਵਾਦ।